ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਬੇਸਣ ਦੀ ਹਲਵਾਈ ਸਟਾਈਲ ਬਰਫੀ। ਬਹੁਤ ਸਵਾਦ ਬਣ ਕੇ ਤਿਆਰ ਹੋਊਗੀ ਚਾਸ਼ਨੀ ਦੇ ਨਾਲ। ਜਿਵੇਂ ਰੱਖੜੀ ਦਾ ਤਿਉਹਾਰ ਚੱਲ ਰਿਹਾ ਤੇ ਆਪਾਂ ਇਹ ਬਰਫੀ ਬਣਾ ਕੇ ਤੇ ਆਪਣੇ ਬੱਚਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਖਵਾ ਸਕਦੇ ਹਾਂ। ਬਹੁਤ ਹੀ ਸਵਾਦ ਬਰਫੀ ਬਣ ਕੇ ਤਿਆਰ ਹੁੰਦੀ ਹੈ। ਕੋਈ ਜ਼ਿਆਦਾ ਮਟੀਰੀਅਲ ਵੀ ਨਹੀਂ ਲੱਗਦਾ, ਸਿੰਪਲ ਜਿਹੜੀਆਂ ਆਪਣੇ ਘਰ ਦੇ ਵਿੱਚ ਚੀਜ਼ਾਂ ਨੇ ਉਹਨਾਂ ਨੂੰ ਯੂਜ਼ ਕਰਕੇ ਆਪਾਂ ਇਹ ਜਿਹੜੀ ਬਰਫੀ ਤਿਆਰ ਕਰ ਸਕਦੇ ਹਾਂ। ਤੇ ਉਹਦੇ ਲਈ ਜਿਹੜਾ ਆਪਾਂ ਸਮਾਨ ਲਿਆ ਉਹਦੇ ਤੇ ਨਿਗਾਹ ਮਾਰ ਲਈਏ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਆਪਾਂ ਘਿਓ ਲਿਆ ਇੱਕ ਕੌਲੀ, ਤੇ ਦੋ ਕੌਲੀਆਂ ਆਪਾਂ ਲਈਆਂ ਨੇ ਬੇਸਣ ਦੀਆਂ, ਤੇ ਡੇਢ ਕੌਲੀ ਆਪਾਂ ਖੰਡ ਦੀ ਲਈ ਆ, ਤੇ ਪੌਣੀ ਕੌਲੀ ਪਾਣੀ ਦੀ। ਤੇ ਇਹ ਲਿਆ ਹੈ ਲਾਲ ਰੰਗ, ਜਲੇਬੀ ਕਲਰ ਜਿਹਨੂੰ ਕਹਿੰਦੇ, ਤੇ ਇਹ ਆਪਾਂ ਚੌਲਾਂ ਵਾਲਾ ਯੈਲੋ ਕਲਰ ਲਿਆ ਹੈ। ਇਹਨਾਂ ਦੋਵਾਂ ਦੀ ਇੱਕ ਇੱਕ ਚੁੰਡੀ ਆਪਾਂ ਪਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਬੇਸਣ ਨੂੰ ਛਾਣ ਕੇ ਤੇ ਇਹਨੂੰ ਸੁੱਕਾ ਮਾੜਾ ਜਿਹਾ ਭੁੰਨ ਲੈਂਦੇ ਹਾਂ, ਫਿਰ ਇਹਦੇ ਵਿੱਚ ਆਪਾਂ ਹੌਲੀ ਹੌਲੀ ਘਿਓ ਪਾਵਾਂਗੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਪੈਨ ਨੂੰ ਆਪਾਂ ਮਾੜਾ ਜਿਹਾ ਗਰਮ ਕੀਤਾ ਸੀ, ਪਾਣੀ ਸੀ ਇਹਦੇ ਵਿੱਚ, ਇਸ ਕਰਕੇ ਥੋੜ੍ਹਾ ਜਿਹਾ ਬੇਸਣ ਨੂੰ ਆਪਾਂ ਸੁੱਕਾ ਪਹਿਲਾਂ ਪੰਜ ਤੋਂ ਸੱਤ ਕੁ ਮਿੰਟ ਆਪਾਂ ਭੁੰਨ ਲੈਣਾ ਹੈ। ਜ਼ਿਆਦਾ ਟਾਈਮ ਭੁੰਨਣ ਦੀ ਲੋੜ ਨਹੀਂ, ਮੀਡੀਅਮ ਜਿਹਾ ਆਪਾਂ ਸੇਕ ਰੱਖਾਂਗੇ ਕਿ ਜਾਣੀ ਬੇਸਣ ਥੋੜ੍ਹਾ ਜਿਹਾ ਗਰਮ ਹੋ ਜਾਏ। ਬੇਸਣ ਗਰਮ ਹੋਣ ਤੋਂ ਭਾਵ ਕਿ ਜਦੋਂ ਆਪਾਂ ਵਿੱਚ ਇਹਦੇ ਘਿਓ ਪਾਵਾਂਗੇ ਫਿਰ ਗੰਢਾਂ ਨਹੀਂ ਬਣਨਗੀਆਂ। ਜ਼ਿਆਦਾ ਘਿਓ ਵੀ ਆਪਾਂ ਨੂੰ ਪਾਉਣਾ ਨਹੀਂ ਪਊਗਾ, ਕਿਉਂਕਿ ਗਰਮੀ ਹੈ, ਜ਼ਿਆਦਾ ਘਿਓ ਵੀ ਵਿੱਚ ਫਿਰ ਅਜੀਬ ਜਿਹਾ ਲੱਗਦਾ ਹੈ। ਪੂਰਾ ਟਾਈਮ ਨੋਟ ਕਰਕੇ ਆਪਾਂ ਚਾਰ ਮਿੰਟ ਲਈ ਇਹਨੂੰ ਰੋਸਟ ਕਰਨਾ ਹੈ ਬੇਸਣ ਨੂੰ। ਇੱਕ ਵਾਰੀ ਘਿਓ ਵੇਖੋ ਆਪਣਾ ਮਿਕਸ ਹੋ ਗਿਆ। ਆਪਾਂ ਇਹ ਜਿਹੜਾ ਦੂਜਾ ਘਿਓ ਵੀ ਵਿੱਚ ਪਾ ਕੇ ਘਿਓ ਆਪਾਂ ਨੂੰ ਥੋੜ੍ਹਾ ਲੱਗਦਾ ਪਰ ਨਹੀਂ, ਜਦੋਂ ਥੋੜ੍ਹਾ ਜਿਹਾ ਭੁੱਜ ਗਿਆ ਤੇ ਇਹਨੇ ਆਪਦਾ ਜਿਹੜਾ ਵਾ ਠੰਡਾਪਣ ਜਿਹਾ ਘਿਓ ਜਿਹਾ ਤੇ ਛੱਡ ਦੇਣਾ ਹੈ। ਮੀਡੀਅਮ ਜਿਹੇ ਫਲੇਮ 'ਤੇ ਆਪਾਂ ਇਹਨੂੰ ਭੁੰਨਣਾ ਹੈ। ਇਹਨੂੰ ਬਾਰਾਂ ਤੋਂ ਤੇਰਾਂ ਮਿੰਟ ਲਈ ਆਪਾਂ ਇਹਨੂੰ ਭੁੰਨਾਂਗੇ, ਜ਼ਿਆਦਾ ਆਪਾਂ ਇਹਨੂੰ ਕਾਲਾ ਨਹੀਂ ਕਰਨਾ ਤੇ ਬਾਹਲਾ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਾਂਗੇ, ਥੋੜ੍ਹਾ ਜਿਹਾ ਇਹਨੂੰ ਆਪਾਂ ਲਾਈਟ ਬਰਾਊਨ ਹੀ ਰੱਖਾਂਗੇ।
ਇਹਨੂੰ ਆਪਾਂ ਬਾਰਾਂ ਤੋਂ ਤੇਰਾਂ ਮਿੰਟ ਜਿਹੜਾ ਭੁੰਨਣਾ, ਹਿਲਾਈ ਜਾਣਾ, ਬਿਲਕੁਲ ਵੀ ਹਿਲਾਉਣਾ ਬੰਦ ਨਹੀਂ ਕਰਨਾ ਆਪਾਂ ਇਹਨੂੰ, ਕਿਉਂਕਿ ਜਦੋਂ ਵੀ ਇਹਦਾ ਹੇਠਾਂ ਜ਼ਿਆਦਾ ਲੱਗ ਗਿਆ ਤੇ ਫਿਰ ਇਹਨੇ ਬਰਾਊਨ ਜ਼ਿਆਦਾ ਬਲੈਕ ਬਲੈਕ ਹੋ ਜਾਏਗਾ ਤੇ ਫਿਰ ਜਿਹੜੀ ਆਪਣੀ ਬਰਫੀ ਇਹਦਾ ਕਲਰ ਸੋਹਣਾ ਬਣ ਕੇ ਨਹੀਂ ਤਿਆਰ ਹੋਊਗਾ। ਵੇਖੋ, ਇਹ ਘਿਓ ਜਿਹੜਾ ਛੱਡਦਾ ਜਾਂਦਾ ਵੇਸਣ। ਵੇਸਣ ਵੇਖੋ ਆਪਣਾ ਭੁੱਜ ਕੇ ਤਿਆਰ ਹੋ ਗਿਆ ਹੈ। ਤਾਂ ਇਹਨੂੰ ਆਪਾਂ ਸੇਕ ਤੋਂ ਲਾਹ ਲੈਣਾ ਹੈ। ਸੇਕ ਤੋਂ ਲਾਹ ਕੇ ਫਿਰ ਵੀ ਆਪਾਂ ਇਹਨੂੰ ਪੰਜ ਮਿੰਟ ਲਈ ਹਿਲਾਈ ਜਾਣਾ ਹੈ, ਕਿਉਂਕਿ ਪੈਨ ਆਪਣਾ ਗਰਮ ਹੈ ਤੇ ਤੇ ਜ਼ਿਆਦਾ ਡਾਰਕ ਨਾ ਹੋ ਜੇ। ਤੇ ਇੱਧਰ ਆਪਾਂ ਪੈਨ ਰੱਖ ਦਿੰਦੇ ਹਾਂ ਉੱਪਰ, ਤੇ ਜਿਹੜਾ ਆਪਾਂ ਪਾਣੀ ਲਿਆ ਹੈ ਪੌਣੀ ਕੌਲੀ, ਯਾਨੀ ਇਹ ਕੌਲੀ ਦੇ ਚੌਥਾਈ ਹਿੱਸਾ ਆਪਾਂ ਪਾਣੀ ਲਿਆ, ਉਹ ਆਪਾਂ ਪੈਨ ਦੇ ਵਿੱਚ ਪਾ ਦਾਂਗੇ ਤੇ ਚਾਸ਼ਨੀ ਤਿਆਰ ਕਰਾਂਗੇ। ਵੇਖੋ, ਵੇਸਣ ਨੇ ਘਿਓ ਵਾਧੂ ਛੱਡ ਦਿੱਤਾ। ਕੀ ਗੱਲ ਸੀ? ਇੱਧਰ ਆਪਾਂ ਪੈਨ ਲੈ ਕੇ ਤੇ ਜਿਹੜਾ ਪਾਣੀ ਹੈ ਵਿੱਚ ਪਾ ਦਿੱਤਾ ਹੈ, ਤੇ ਇਹ ਡੇਢ ਕੌਲੀ ਆਪਾਂ ਜਿਹੜੀ ਲਈ ਹੈ ਖੰਡ ਦੀ। ਤੇ ਬਾਕੀ ਮਿੱਠਾ ਤੁਸੀਂ ਆਪਣੀ ਲੋੜ ਅਨੁਸਾਰ ਵਧਾ ਘਟਾ ਸਕਦੇ ਹੋ, ਜੇ ਤੁਸੀਂ ਘੱਟ ਖਾਣਾ ਪਸੰਦ ਕਰਦੇ ਹੋ ਤੇ ਘੱਟ ਵੀ ਪਾ ਸਕਦੇ ਹੋ। ਤੇ ਚਾਸ਼ਨੀ ਆਪਾਂ ਜ਼ਿਆਦਾ ਤਾਰ ਵਾਲੀ ਨਹੀਂ ਬਣਾਵਾਂਗੇ, ਸਿਰਫ ਇੱਕ ਤਾਰ ਵਾਲੀ ਚਾਸ਼ਨੀ ਤਿਆਰ ਕਰਾਂਗੇ। ਅਜੇ ਆਪਣੀ ਖੰਡ ਜਿਹੜੀ ਆ ਨਹੀਂ ਘੁਲੀ। ਤੇ ਉਧਰ ਆਪਾਂ ਇੱਕ ਚੁੰਡੀ ਪਾਤੀ ਹੈ ਯੈਲੋ ਕਲਰ ਦੀ ਤੇ ਇੱਕ ਚੁੰਡੀ ਆਪਾਂ ਪਾਵਾਂਗੇ ਰੈੱਡ ਕਲਰ। ਚਾਸ਼ਨੀ ਨੂੰ ਆਪਾਂ ਐਂ ਕਰਕੇ ਚੈੱਕ ਕਰ ਲੈਣਾ ਹੈ। ਇੱਕ ਤਾਰ ਥੋੜ੍ਹੀ ਜਿਹੀ ਬਣ ਕੇ ਟੁੱਟ ਜੇ, ਫਿਰ ਚਾਸ਼ਨੀ ਜਿਹੜੀ ਸਮਝੋ ਆਪਣੀ ਬਣ ਕੇ ਤਿਆਰ ਹੈ। ਜ਼ਿਆਦਾ ਆਪਾਂ ਚਾਸ਼ਨੀ ਨੂੰ ਸੰਘਣੀ ਨਹੀਂ ਕਰਨਾ, ਕਿਉਂਕਿ ਇਹ ਦੂਜਾ ਫਿਰ ਇਹ ਆਪਣੀ ਜਿਹੜਾ ਵੇਸਣ ਹੈ ਸਖਤ ਹੋ ਜਾਏਗਾ, ਬਰਫੀ ਜਿਹੜੀ ਵੇਸਣ ਦੀ। ਤੇ ਇੱਧਰ ਆਪਾਂ ਹੁਣ ਉਹ ਤਿਆਰ ਕਰਦੇ ਹਾਂ ਪਾ ਕੇ ਵੇਸਣ ਨੂੰ। ਗਰਮ ਗਰਮ ਚਾਸ਼ਨੀ ਨੂੰ ਆਪਾਂ ਵੇਸਣ ਦੇ ਵਿੱਚ ਪਾ ਦੇਣਾ।
ਨਾਲ ਦੀ ਨਾਲ ਇਹਨੂੰ ਆਪਾਂ ਹਿਲਾ ਲਾਂਗੇ। ਜੇ ਤੁਹਾਡਾ ਵੇਸਣ ਜ਼ਿਆਦਾ ਠੰਡਾ ਹੋ ਗਿਆ ਤਾਂ ਦੋ ਮਿੰਟ ਲਈ ਤੁਸੀਂ ਸੇਕ ਲਵਾ ਸਕਦੇ ਜੀ। ਐਵੇਂ ਦਾ ਬੈਟਰ ਜਿਹਾ ਬਣ ਕੇ ਤਿਆਰ ਹੋ ਜੇ। ਇੱਧਰ ਆਪਾਂ ਇੱਕ ਥਾਲੀ ਨੂੰ ਗਰੀਸ ਕਰ ਲਾਂਗੇ ਤੇ ਉਹਦੇ ਵਿੱਚ ਆਪਾਂ ਇਹਨੂੰ ਗਰਮ ਗਰਮ ਨੂੰ ਜਮਾ ਦੇਣਾ ਹੈ, ਠੰਡਾ ਨਹੀਂ ਕਰਨਾ। ਆਪਾਂ ਹਾਫ ਥਾਲੀ ਦੇ ਵਿੱਚ ਇਹਨੂੰ ਜਮਾ ਲੈਣਾ। ਹਾਫ ਹਾਫ ਥਾਲੀ 'ਚ ਆਪਾਂ ਇਹਨੂੰ ਬਣਾ ਜਮਾਤਾ ਹੈ। ਇੱਧਰ ਵੇਖੋ, ਅੱਧੇ ਤੇ ਆਪਾਂ ਡਰਾਈ ਫਰੂਟ ਨਹੀਂ ਲਾਇਆ ਕਿਉਂਕਿ ਬੱਚੇ ਡਰਾਈ ਫਰੂਟ ਨਹੀਂ ਖਾਂਦੇ। ਸੌਫਟ ਬਣਿਆ ਤੇ ਅਜੇ ਗਰਮ ਬਹੁਤ ਆ, ਹੱਥ ਨਹੀਂ ਲੱਗਦਾ, ਬਟ ਬੜਾ ਹੀ ਸੋਹਣਾ ਸੌਫਟ ਬਣ ਕੇ ਤਿਆਰ ਹੋਇਆ ਹੈ। ਅੱਧੇ ਕੁ ਘੰਟੇ ਤੱਕ ਆਪਾਂ ਇਹਦੇ ਪੀਸ ਕੱਟ ਕੇ ਤੁਹਾਨੂੰ ਦਿਖਾਵਾਂਗੇ। ਫਰਿੱਜ ਵਿੱਚ ਰੱਖਣ ਦੀ ਤਕਰੀਬਨ ਲੋੜ ਨਹੀਂ ਆ। ਜੇ ਤੁਸੀਂ ਜਲਦੀ ਖਾਣਾ ਤਾਂ ਕੋਈ ਦਸ ਮਿੰਟ ਫਰਿੱਜ 'ਚ ਲਾ ਸਕਦੇ। ਬਰਫੀ ਆਪਣੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਦੇ ਪੀਸ ਕੱਟਦੇ ਹਾਂ। ਇਹਦੇ ਵੇਖੋ ਕਿੱਡੇ ਸੋਹਣੇ ਸੌਫਟ, ਪੂਰੇ ਸੌਫਟ ਪੀਸ ਜਿਹੜੇ ਬਣ ਕੇ ਤਿਆਰ ਹੋਏ ਆ। ਬਹੁਤ ਹੀ ਸਵਾਦ ਬਰਫੀ ਬਣੀ ਆ। ਖਾ ਕੇ ਟੇਸਟ ਕਰਕੇ ਵੇਖੋ, ਬਹੁਤ ਹੀ ਸਵਾਦ ਹੈ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰੋ। Thanks for watching. Bye bye.
ਦੋ ਕੌਲੀਆਂ ਦੇ ਨਾਲ ਵੇਖੋ ਆਪਣੀ ਕਿੰਨੀ ਬਰਫੀ ਬਣ ਕੇ ਤਿਆਰ ਹੋ ਗਈ ਹੈ। ਇੱਧਰ ਵੇਖੋ, ਆਪਾਂ ਦੋ ਕੌਲੀਆਂ ਦੇ ਨਾਲ ਛੇ ਸੌ ਗ੍ਰਾਮ, ਬਾਈ ਗ੍ਰਾਮ ਦੀ ਆਪਣੀ ਪਲੇਟ ਆ ਤੇ ਛੇ ਸੌ ਗ੍ਰਾਮ ਆਪਾਂ ਬਰਫੀ ਬਣਾ ਕੇ ਤਿਆਰ ਕੀਤੀ ਹੈ। ਕਹਿਣ ਤੋਂ ਭਾਵ ਆਪਾਂ ਜੇ ਵੱਡੀਆਂ ਦੋ ਕੌਲੀਆਂ ਦੇ ਨਾਲ ਬਰਫੀ ਬਣਾਉਂਦੇ ਆ ਤਾਂ ਇੱਕ ਕਿਲੋ ਬਰਫੀ ਤਿਆਰ ਹੋ ਜਾਂਦੀ ਹੈ ਆਪਣੀ ਘਰ ਦੇ ਵਿੱਚ। ਤੇ ਨਾਲੇ ਇਹ ਸ਼ੁੱਧ ਤੇ ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਆਪਣੇ ਬੱਚੇ ਜਿੰਨੇ ਮਰਜ਼ੀ ਖਾਣ, ਕੋਈ ਇਹਦਾ ਨੁਕਸਾਨ ਨਹੀਂ ਹੈਗਾ। ਤੇ ਨਾਲ ਟੇਸਟੀ ਹੈ ਜਿਹੜੀ ਵੱਖਰੀ ਹੈ, ਘਰ ਦੀ ਬਣੀ ਜਿਹੜੀ ਚੀਜ਼ ਆ।